ਊਧਮ ਸਿੰਘ ਗੋਲੀ ਮਾਰੀ, ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਸਿੱਧੀ ਵਿੱਚ ਦਿਲ ਦੇ ਬਈ। ਊਧਮ ਸਿੰਘ ਗੋਲੀ ਮਾਰੀ।
ਹੁਣ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ ਜਦੋਂ ਸਟੇਜ ਤੇ ਜਾਂਦੇ ਹੋ, ਲੋਕਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ?
ਜੀ, ਹੁਣ ਤਾਂ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਹੁਣ ਲੋਕ ਆਪ ਘਰ ਆ ਕੇ ਕਹਿੰਦੇ ਆ ਕਿ ਇਸ ਤਰ੍ਹਾਂ ਪ੍ਰੋਗਰਾਮ ਹੈ ਸਾਡਾ ਅਤੇ ਤੁਸੀਂ ਵੀ ਆਇਓ, ਜਾਂ ਫਿਰ ਹੋਰ ਵੀ ਕਈਆਂ ਥਾਵਾਂ ਤੋਂ ਕਾਲ ਆਉਂਦੇ ਆ ਪ੍ਰੋਗਰਾਮ ਦੇ। ਥੋੜ੍ਹੇ ਬਹੁਤ ਪ੍ਰੋਗਰਾਮ ਅਸੀਂ ਲਗਾਏ ਵੀ ਆ ਇਸ ਇਸ ਸੀਜ਼ਨ ਦੇ ਵਿੱਚ ਕਾਫੀ ਜ਼ਿਆਦਾ, ਅਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਸਾਨੂੰ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਲੱਖਾਂ ਚੋਂ ਵੱਖਰੇ ਦਿਸਦੇ, ਲੱਖਾਂ ਚੋਂ ਵੱਖਰੇ ਦਿਸਦੇ ਓਏ, ਵੱਖਰੇ ਕਿਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ।
ਜੀ, ਪੱਗਾਂ ਦੀ ਗੱਲ ਹੋਈ ਹੈ, ਮਗਰ ਅੱਜ ਕੱਲ੍ਹ ਦੇ ਸਮੇਂ 'ਚ ਵੇਖ ਰਹੇ ਹਾਂ ਕਈ ਧੀਆਂ ਇਸ ਤਰ੍ਹਾਂ ਦੀਆਂ ਜੋ ਆਪ- ਆਪਣੇ ਫਾਦਰ ਸਾਹਿਬ ਦੀਆਂ ਪੱਗਾਂ ਨੂੰ ਰੋਲਣ ਤੇ ਤੁਰੀਆਂ ਹੋਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਪਿਤਾ ਨੂੰ ਆਪਣੀ ਧੀ ਤੋਂ ਕਾਫੀ ਆਸਾਂ ਹੁੰਦੀਆਂ ਨੇ ਕਿ ਇਹ ਗਾਂਹ ਜਾ ਕੇ ਸਾਡੀ ਲਾਜ ਪੱਤ ਰੱਖਣਗੇ, ਅਤੇ ਜੋ ਅੱਜ ਕੱਲ੍ਹ ਦਾ ਸਿਲਸਿਲਾ ਹੈ ਉਹ ਹੁਣ ਜ਼ਿਆਦਾ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ। ਤੇ ਸਾਨੂੰ ਕੋਈ ਪੰਜਾਬੀ ਕਹਿੰਦਾ ਨਾ।
ਉਹ ਵੀ ਉਹ ਵੀ ਦਿਨ ਦੇਖੇ ਹੋਣਗੇ ਜਦੋਂ ਸਟੇਜ ਦੇ ਪਿੱਛੇ ਖੜ੍ਹ ਕੇ ਕਿਹਾ ਹੋਵੇਗਾ ਕਿ ਦਸ ਮਿੰਟ ਦਾ ਹੀ ਟਾਈਮ ਦੇ ਦਿਓ ਮੈਨੂੰ, ਮੈਂ ਗਾਉਣਾ ਚਾਹੁੰਦੀ ਹਾਂ।
ਜੀ ਹਾਂਜੀ, ਬਿਲਕੁਲ, ਕਿਉਂਕਿ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਪਾਪਾ ਨੇ ਕਾਫੀ ਮਿਹਨਤ ਕੀਤੀ ਇਸ ਤਰ੍ਹਾਂ। ਬਾਅਦ ਵਿੱਚ ਅਸੀਂ ਜਾ ਕੇ ਸਟੇਜਾਂ 'ਤੇ ਪਿੱਛੇ ਖੜ੍ਹੇ ਰਹਿਣਾ ਕਿ ਸਾਨੂੰ ਟਾਈਮ ਦੇ ਦਿਓ, ਜਾਂ ਫਿਰ ਕਈ ਵਾਰੀ ਕਈਆਂ ਨੇ ਕਹਿ ਦੇਣਾ ਕਿ ਹਾਂਜੀ, ਤੁਸੀਂ ਇੱਕ ਗਾਣਾ ਗਾ ਸਕਦੇ ਜੋ, ਅਤੇ ਅਸੀਂ ਕਾਫੀ ਟਾਈਮ ਇੰਤਜ਼ਾਰ ਕਰਨਾ, ਫਿਰ ਬਾਅਦ ਵਿੱਚ ਜਦੋਂ ਸਾਡੀ ਵਾਰੀ ਆਉਣੀ ਉਦੋਂ ਅਸੀਂ ਗਾਣਾ। ਖੈਰ, ਲੋਕਾਂ ਨੇ ਪਸੰਦ ਤਾਂ ਕਾਫੀ ਕੀਤਾ ਸਾਨੂੰ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਉਹ ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਉਹ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਅਕੈਡਮੀਜ਼ ਦੇ ਵਿੱਚੋਂ ਜਾ ਕੇ ਸਿੱਖਿਆ, ਫਿਰ ਇਸੇ ਤਰ੍ਹਾਂ ਸਾ- ਸਾਨੂੰ ਸਿੱਖਦੇ ਹੋਏ ਕਾਫੀ ਪੰਜ ਛੇ ਸਾਲ ਲਗਾਤਾਰ ਬੀਤ ਗਏ। ਹਰ ਤਰ੍ਹਾਂ ਦੀ ਗਾਇਕੀ ਪਾਪਾ ਨੇ ਸਿਖਾਈ। ਉਸ ਤੋਂ ਬਾਅਦ ਵਿੱਚ ਸਾਨੂੰ ਕਾਫੀ ਇੱਕ ਡੇਢ ਸਾਲ ਆਪਾਂ ਸਟਰਗਲ ਕੀਤਾ ਅਤੇ ਹੁਣ ਸਾਡੇ ਪ੍ਰੋਗਰਾਮ ਲੱਗ ਰਹੇ ਆ, ਕਾਫੀ ਵਧੀਆ ਲੱਗਦਾ ਹੈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ।
ਗਾਇਕੀ ਤਾਂ ਤੁਸੀਂ ਬਹੁਤ ਸੁਣੀ ਹੋਵੇਗੀ, ਮਗਰ ਤੁਹਾਨੂੰ ਅੱਜ ਇੱਕ ਐਸੀ ਗਾਇਕੀ ਸੁਣਾਉਂਦੇ ਹਾਂ ਜੋ ਤੁਸੀਂ ਵੀ ਸੁਣ ਕੇ ਮਨਮੋਹਿਤ ਹੋ ਜਾਵੋਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗਾਇਕੀ ਜ਼ਰੂਰ ਗਾਈ ਜਾਂਦੀ ਹੈ, ਮਗਰ ਕਿਤੇ ਨਾ ਕਿਤੇ ਲੋਕ ਜਿਹੜੇ ਸਿੱਖੇ ਹੋਏ ਲੋਕ ਨੇ ਉਹਨਾਂ ਨੂੰ ਨਕਾਰਦੇ ਨੇ, ਕਿਉਂਕਿ ਉਹ ਗਾਇਕੀ ਦੇ ਵਿੱਚ ਉਹ ਦਮ ਨਹੀਂ ਜੋ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ। ਮਗਰ ਜਿਹੜੀ ਅੱਜ ਗਾਇਕੀ ਤੁਹਾਨੂੰ ਸੁਣਾਵਾਂਗੇ, ਉਸ ਵਿੱਚ ਤੁਹਾਨੂੰ ਪੁਰਾਣੀ ਜਿਹੜੀ ਗਾਇਕੀ ਸੀ ਉਸ ਦੀ ਝਲਕ ਜ਼ਰੂਰ ਦਿਖਾਈ ਦੇਵੇਗੀ। ਸਾਡੇ ਨਾਲ ਸਾਡੀ ਭੈਣ ਮੌਜੂਦ ਹੈ। ਭੈਣੇ, ਸਭ ਨਾਲੋਂ ਪਹਿਲਾਂ ਤਾਂ ਨਾਮ ਕੀ ਹੈ ਤੇ ਕਦੋਂ ਗਾਇਕੀ ਦੀ ਸ਼ੁਰੂਆਤ ਹੁੰਦੀ ਹੈ, ਤੇ ਸਭ ਨਾਲੋਂ ਪਹਿਲਾਂ ਜੋ ਤੁਹਾਡੇ ਮਨਪਸੰਦ ਹੋਵੇ ਉਹ ਸੁਣਾ ਦਿਓ।
ਅਮ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸ਼ਰਤ ਕੌਰ ਅਤੇ ਗਾਣੇ ਦੇ ਵਿੱਚੋਂ ਮੈਂ ਜ ਜ਼ਿਆਦਾਤਰ ਸਟੇਜ ਦੇ ਉੱਪਰ ਸ਼ਹੀਦ ਭਾਈ ਊਧਮ ਸਿੰਘ ਜੀ ਦੀ ਵਾਰ ਗਾਉਂਦੀ ਹੁੰਦੀ ਹਾਂ ਅਤੇ ਮੈਂ ਉਸ ਉਹੀ ਸੁਣਾਵਾਂਗੀ ਤੁਹਾਨੂੰ। ਹੋ ਜਦ ਨਾ ਕੋਈ ਲੰਡਨ ਦਾ ਲੈਂਦਾ ਏ, ਜਦ ਨਾ ਕੋਈ ਲੰਡਨ ਦਾ ਲੈਂਦਾ ਏ, ਅੰਮ੍ਰਿਤਸਰ ਚੇਤੇ ਆ ਜਾਵੇ। ਹੋ ਚੀਕਾਂ ਤੇ ਗੋਲੀਆਂ ਸੁਣਦੀਆਂ ਨੇ, ਉਹ ਨਾਲੇ ਖੂਨ ਅੱਖਾਂ ਵਿੱਚ ਛਾ ਜਾਵੇ। ਊਧਮ ਸਿੰਘ ਜਾ ਕੇ ਡਹਿਰ ਕੋਲੋਂ ਜੇ ਮੰਗਲਾ ਬਦਲਾ ਲੈਂਦਾ ਨਾ, ਉਹ ਹਿੱਕ ਤਾਣ ਕੇ ਆਪਾਂ ਤੁਰਦੇ ਨਾ, ਤੇ ਸਾਨੂੰ ਕੋਈ ਪੰਜਾਬੀ ਕਹਿੰਦਾ ਨਾ। ਊਧਮ ਸਿੰਘ ਗੋਲੀ ਮਾਰੀ, ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ।
ਭੈਣੇ, ਬਹੁਤ ਸੋਹਣੀ ਆਵਾਜ਼, ਬਹੁਤ ਖੂਬਸੂਰਤ ਆਵਾਜ਼ ਹੈ। ਇਸ ਆਵਾਜ਼ ਨੂੰ ਪਾਉਣ ਦੇ ਲਈ ਬੜਾ ਕਰਨਾ ਪੈਂਦਾ, ਬੜਾ ਰਿਆਜ਼ ਦੀ ਜ਼ਰੂਰਤ ਹੁੰਦੀ ਹੈ। ਸ਼ੁਰੂਆਤ ਕਦੋਂ ਹੁੰਦੀ ਹੈ ਤੁਹਾਡੀ ਇਸ ਚੀਜ਼ 'ਚ?
ਆਮ ਜੀ, ਗਾਇਕੀ ਵਾਸਤੇ ਸੱਚੀ ਗਲੇ ਨੂੰ ਤਾਂ ਬਹੁਤ ਘੜਨਾ ਪੈਂਦਾ ਹੈ। ਅਤੇ ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ ਤਾਂ ਸਾਡੇ ਘਰ ਦੇ ਵਿੱਚ ਹੀ ਮਾਹੌਲ ਹੈ ਇਸ ਤਰ੍ਹਾਂ ਗਾਇਕੀ ਦਾ, ਕਾਫੀ ਸੁਣਨ ਦੇ ਸ਼ੌਕੀਨ ਨੇ ਸਾਡੇ। ਅਤੇ ਉਹਨਾਂ ਨੂੰ ਜਦੋਂ ਮੈਂ ਵੀ ਉਹਨਾਂ ਦੇ ਨਾਲ ਬੈਠ ਕੇ ਇਸ ਤਰ੍ਹਾਂ ਸੁਣਨਾ ਤਾਂ ਮੇਰਾ ਵੀ ਮਨ ਕਰਨਾ ਗੁਣਗੁਣਾਉਣ ਨੂੰ। ਮੈਂ ਉਹਨਾਂ ਦੇ ਨਾਲ ਥੋੜ੍ਹਾ ਥੋੜ੍ਹਾ ਗੁਣਗੁਣਾਉਣਾ। ਫਿਰ ਮੈਂ ਇਸ ਤਰ੍ਹਾਂ ਇੱਕ ਵਾਰੀ ਗਾਣਾ ਗਾ ਰਹੀ ਸਾਂ ਅਤੇ ਮੇਰੇ ਪਾਪਾ ਨੇ ਮੈਨੂੰ ਸੁਣ ਕੇ ਕਿਹਾ ਕਿ ਸ਼ਾਇਦ ਇਹ ਗਾਇਕੀ ਦੇ ਖੇਤਰ ਵਿੱਚ ਕੁਝ ਨਾ ਕੁਝ ਆਪਣਾ ਨਾਮ ਬਣਾ ਸਕਦੀ ਹੈ। ਉਹਨਾਂ ਨੇ ਫਿਰ ਮੈਨੂੰ ਇਸ ਤਰ੍ਹਾਂ ਸਿਖਾਉਣਾ ਸ਼ੁਰੂ ਕੀਤਾ। ਅਕੈਡਮੀਜ਼ ਦੇ ਵਿੱਚ ਅਸੀਂ ਗਏ, ਅਕੈਡਮੀਜ਼ ਦੇ ਵਿੱਚੋਂ ਜਾ ਕੇ ਸਿੱਖਿਆ। ਫਿਰ ਇਸੇ ਤਰ੍ਹਾਂ ਸਾ ਸਾਨੂੰ ਸਿੱਖਦੇ ਹੋਏ ਕਾਫੀ ਪੰਜ ਛੇ ਸਾਲ ਲਗਾਤਾਰ ਬੀਤ ਗਏ। ਹਰ ਤਰ੍ਹਾਂ ਦੀ ਗਾਇਕੀ ਪਾਪਾ ਨੇ ਸਿਖਾਈ। ਉਸ ਤੋਂ ਬਾਅਦ ਵਿੱਚ ਸਾਨੂੰ ਕਾਫੀ ਇੱਕ ਡੇਢ ਸਾਲ ਆਪਾਂ ਸਟਰਗਲ ਕੀਤਾ ਅਤੇ ਹੁਣ ਸਾਡੇ ਪ੍ਰੋਗਰਾਮ ਲੱਗ ਰਹੇ ਆ, ਕਾਫੀ ਵਧੀਆ ਲੱਗਦਾ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਪਰਿਵਾਰ ਦਾ ਜਿਹੜਾ ਮਾਹੌਲ ਹੈ ਕਿਸ ਤਰ੍ਹਾਂ ਦਾ?
ਆਮ ਜੀ, ਮੇਰੇ ਪਰਿਵਾਰ ਦੇ ਵਿੱਚ ਮੰਮੀ ਪਾਪਾ ਅਤੇ ਦੋ ਛੋਟੇ ਬ੍ਰਦਰ ਨੇ ਅਤੇ ਦਾਦਾ ਦਾਦੀ ਵੀ ਨੇ। ਅਤੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਗਾਇਕੀ ਦਾ ਮਾਹੌਲ ਹੈ ਕਿਉਂਕਿ ਮੈਨੂੰ ਪੂਰੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਸਪੋਰਟ ਹੈ, ਖਾਸ ਕਰ ਮੇਰੇ ਪਾਪਾ ਵੱਲੋਂ। ਕਿਉਂਕਿ ਜਦੋਂ ਕਿਤੇ ਪ੍ਰੋਗਰਾਮ ਹੁੰਦਾ ਵਾ, ਪਿੱਛੇ ਦੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਪ ਅਸੀਂ ਕਾਫੀ ਸਟਰਗਲ ਕੀਤਾ ਹੈ ਪਿੱਛੇ, ਅਤੇ ਪਾਪਾ ਨੇ ਕਈਆਂ ਥਾਵਾਂ 'ਤੇ ਜਾ ਕੇ ਇਸ ਤਰ੍ਹਾਂ ਪੁੱਛਣਾ ਪ੍ਰੋਗਰਾਮ ਵਾਸਤੇ ਕਿ ਸਾਡੀ ਬੇਟੀ ਇਸ ਤਰ੍ਹਾਂ ਗਾਉਂਦੀ ਆ ਅਤੇ ਇੱਕ ਅੱਧੇ ਗਾਣੇ ਦਾ ਮੌਕਾ ਦਿਓ ਉਹਨਾਂ ਨੂੰ। ਇਸ ਤਰ੍ਹਾਂ ਪਾਪਾ ਨੇ ਕਾਫੀ ਮਿਹਨਤ ਕੀਤੀ, ਹੁਣ ਤਾਂ ਖੈਰ ਮਿਲਣ ਲੱਗ ਪਏ ਆ।
ਉਹ ਵੀ ਉਹ ਵੀ ਦਿਨ ਦੇਖੇ ਹੋਣਗੇ ਜਦੋਂ ਸਟੇਜ ਦੇ ਪਿੱਛੇ ਖੜ੍ਹ ਕੇ ਕਿਹਾ ਹੋਵੇਗਾ ਕਿ ਦਸ ਮਿੰਟ ਦਾ ਹੀ ਟਾਈਮ ਦੇ ਦਿਓ ਮੈਨੂੰ, ਮੈਂ ਗਾਉਣਾ ਚਾਹੁੰਦੀ ਹਾਂ।
ਜੀ ਹਾਂਜੀ, ਬਿਲਕੁਲ, ਕਿਉਂਕਿ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਪਾਪਾ ਨੇ ਕਾਫੀ ਮਿਹਨਤ ਕੀਤੀ ਇਸ ਤਰ੍ਹਾਂ, ਬਾਅਦ ਵਿੱਚ ਅਸੀਂ ਜਾ ਕੇ ਸਟੇਜਾਂ 'ਤੇ ਪਿੱਛੇ ਖੜ੍ਹੇ ਰਹਿਣਾ ਕਿ ਸਾਨੂੰ ਟਾਈਮ ਦੇ ਦਿਓ, ਜਾਂ ਫਿਰ ਕਈ ਵਾਰੀ ਕਈਆਂ ਨੇ ਕਹਿ ਦੇਣਾ ਕਿ ਹਾਂਜੀ ਤੁਸੀਂ ਇੱਕ ਗਾਣਾ ਗਾ ਸਕਦੇ ਜੋ, ਅਤੇ ਅਸੀਂ ਕਾਫੀ ਟਾਈਮ ਇੰਤਜ਼ਾਰ ਕਰਨਾ, ਫਿਰ ਬਾਅਦ ਵਿੱਚ ਜਦੋਂ ਸਾਡੀ ਵਾਰੀ ਆਉਣੀ ਉਦੋਂ ਅਸੀਂ ਗਾਣਾ। ਖੈਰ ਲੋਕਾਂ ਨੇ ਪਸੰਦ ਤਾਂ ਕਾਫੀ ਕੀਤਾ ਸਾਨੂੰ।
ਫਾਦਰ ਸਾਹਿਬ ਵੀ ਗਾਉਂਦੇ?
ਅਮ ਜੀ, ਫਾਦਰ ਸਾਹਿਬ ਥੋੜ੍ਹਾ ਬਹੁਤ।
ਥੋੜ੍ਹਾ ਬਹੁਤ ਗਾਉਂਦੇ ਆ। ਹੁਣ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ ਜਦੋਂ ਸਟੇਜ 'ਤੇ ਜਾਂਦੇ ਹੋ, ਲੋਕਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ?
ਹਾਂਜੀ। ਜੀ, ਹੁਣ ਤਾਂ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਹੁਣ ਲੋਕ ਆਪ ਘਰ ਆ ਕੇ ਕਹਿੰਦੇ ਆ ਕਿ ਇਸ ਤਰ੍ਹਾਂ ਪ੍ਰੋਗਰਾਮ ਹੈ ਸਾਡਾ ਅਤੇ ਤੁਸੀਂ ਵੀ ਆਇਓ, ਜਾਂ ਫਿਰ ਹੋਰ ਵੀ ਕਈਆਂ ਥਾਵਾਂ ਤੋਂ ਕਾਲ ਆਉਂਦੇ ਆ ਪ੍ਰੋਗਰਾਮ ਦੇ।
ਹੂੰ
ਥੋੜ੍ਹੇ ਬਹੁਤ ਪ੍ਰੋਗਰਾਮ ਅਸੀਂ ਲਗਾਏ ਵੀ ਹੈ ਇਸ ਇਸ ਸੀਜ਼ਨ ਦੇ ਵਿੱਚ ਕਾਫੀ ਜ਼ਿਆਦਾ, ਅਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਸਾਨੂੰ।
ਹੂੰ ਪਾਪਾ ਦੀ ਗੱਲ ਹੋ ਰਹੀ ਹੈ, ਫਾਦਰ 'ਤੇ ਕੋਈ ਗਾਣਾ ਲਿਖਿਆ ਕਦੀ ਜਾਂ ਗਾਇਆ ਕਦੀ?
ਅਮ ਜੀ, ਪਾਪਾ ਤਾਂ ਹਾਲੇ ਤੀਕ ਜੀ ਮੈਂ ਗਾਣੇ ਨਹੀਂ ਲਿਖਦੀ ਅਤੇ ਕਾਫੀ ਮਤਲਬ ਗਾਣ ਦੇ ਸ਼ੌਕੀਨ ਹੈ, ਪਰ ਹਾਲੇ ਤੀਕਰ ਅਸੀਂ ਪਾਪਾ ਵਾਲਾ ਗਾਣਾ ਕੀਤਾ ਨਹੀਂ ਹੈ।
ਗਾਉਂਦੇ?
ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਮਿਲੇ ਤਾਂ ਅਸੀਂ ਵੀ ਕਰੀਏ।
ਹੂੰ ਅੱਛਾ, ਕੋਈ ਮਨਪਸੰਦ ਗਾਣਾ ਹੋਵੇ ਉਹ ਸੁਣਾ ਦਿਓ ਇੱਕ ਵਾਰ ਸਾਡੇ ਸਰੋਤਿਆਂ ਨੂੰ।
ਅਮ ਜੀ, ਮੇਰਾ Song ਹੈ ਪੱਗਾਂ ਦੀ ਸ਼ਾਨ, ਮੈਂ ਤੁਹਾਨੂੰ ਉਹੀ ਸੁਣਾਉਂਦੀ ਹਾਂ।
ਇਹ ਖੁਦ ਦਾ ਰਿਕਾਰਡ ਕੀਤਾ ਹੋਇਆ ਜੀ?
ਹਾਂਜੀ ਹਾਂਜੀ, ਮੇਰਾ ਆਪਣਾ Song ਹੈ।
ਜ਼ਰੂਰ ਜ਼ਰੂਰ।
ਪੱਗਾਂ ਦੀ ਸ਼ਾਨ ਹੈ ਵੱਖਰੀ, ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਲੱਖਾਂ 'ਚੋਂ ਵੱਖਰੇ ਦਿਸਦੇ, ਲੱਖਾਂ 'ਚੋਂ ਵੱਖਰੇ ਦਿਸਦੇ ਓਏ, ਵੱਖਰੇ ਕਿਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ।
ਜੀ, ਪੱਗਾਂ ਦੀ ਗੱਲ ਹੋਈ ਹੈ, ਮਗਰ ਅੱਜ ਕੱਲ੍ਹ ਦੇ ਸਮੇਂ 'ਚ ਵੇਖ ਰਹੇ ਹਾਂ ਕਈ ਧੀਆਂ ਇਸ ਤਰ੍ਹਾਂ ਦੀਆਂ ਜੋ ਆਪ- ਆਪਣੇ ਫਾਦਰ ਸਾਹਿਬ ਦੀਆਂ ਪੱਗਾਂ ਨੂੰ ਰੋਲਣ 'ਤੇ ਤੁਰੀਆਂ ਹੋਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਮ ਜੀ ਹਾਂਜੀ, ਸੁਣਿਆ ਤਾਂ ਖਬਰਾਂ ਕਾਫੀ ਦੇਖੀ ਦੀਆਂ ਨੇ, ਪਰ ਉਹਨਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਕੇ ਚੱਲਣ, ਕਿਉਂਕਿ ਮਾਂ ਬਾਪ ਨੂੰ ਕਾਫੀ ਆਸਾਂ ਹੁੰਦੀਆਂ ਆਪਣੇ ਬੱਚਿਆਂ ਤੋਂ, ਅਤੇ ਖਾਸ ਕਰ ਇੱਕ ਪਿਤਾ ਦਾ ਅਤੇ ਇੱਕ ਧੀ ਦਾ ਨਾਤਾ ਬਹੁਤ ਜ਼ਿਆਦਾ ਗੂੜ੍ਹਾ ਗੂੜ੍ਹ ਵਾਲਾ ਹੁੰਦਾ ਹੈ ਕਿ ਪਿਤਾ ਨੂੰ ਆਪਣੀ ਧੀ ਤੋਂ ਕਾਫੀ ਆਸਾਂ ਹੁੰਦੀਆਂ ਨੇ ਕਿ ਇਹ ਅਗਾਂਹ ਜਾ ਕੇ ਸਾਡੀ ਲਾਜ ਪੱਤ ਰੱਖਣਗੇ, ਅਤੇ ਜੋ ਅੱਜ ਕੱਲ੍ਹ ਦਾ ਸਿਲਸਿਲਾ ਹੈ ਉਹ ਹੁਣ ਜ਼ਿਆਦਾ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ।
ਹੁਣ ਤੱਕ ਕਿੰਨੇ ਕੁ ਗਾਣੇ ਗਾ ਚੁੱਕੇ ਹੋ ਤਾਂ ਫਿਊਚਰ ਦੀ ਗੱਲ ਕਰੀਏ ਤਾਂ ਫਿਊਚਰ ਦੇ ਵਿੱਚ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਅਮ ਜੀ ਫਿਊਚਰ ਦੇ ਵਿੱਚ ਤਾਂ ਹੁਣ ਜਿਵੇਂ ਲੋਕ ਪਸੰਦ ਕਰ ਰਹੇ ਆ, ਪ੍ਰੋਗਰਾਮ ਸਾਨੂੰ ਮਿਲ ਰਹੇ ਆ, ਇਸੇ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਕਾਫੀ ਮਿਲਣ, ਅੱਗੇ ਵੀ ਪ੍ਰੋਗਰਾਮ ਸਾਨੂੰ ਮਿਲਦੇ ਰਹਿਣ, ਲੋਕ ਲੋਕ ਪਸੰਦ ਕਰਨ ਜਾਂ ਫਿਰ ਸ਼ੋਜ਼ ਦੇ ਉੱਪਰ ਜਿਸ ਤਰ੍ਹਾਂ ਗਾਇਕਾਂ ਨੂੰ ਦੇਖ ਲਈਦਾ ਹੈ, ਸਿੰਗਰਸ ਨੂੰ ਦੇਖ ਲਈਦਾ ਹੈ ਕਿ ਉਹਨਾਂ ਵਾਸਤੇ ਲੋਕ ਖੜ੍ਹ ਖੜ੍ਹ ਕੇ ਉਹਨਾਂ ਦਾ ਇੰਤਜ਼ਾਰ ਕਰਦੇ ਆ, ਇਸੇ ਤਰ੍ਹਾਂ ਮੈਂ ਵੀ ਚਾਹੁੰਦੀ ਹਾਂ ਕਿ ਮੇਰੇ ਵਾਸਤੇ ਵੀ ਹੋਵੇ।
ਜੀ ਬਿਲਕੁਲ, ਤੁਹਾਡੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਜੀ ਬਿਲਕੁਲ, ਪਹਿਲਾਂ ਤਾਂ ਇੱਥੇ ਆਓ ਜੀ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਧੀ ਰਾਣੀ ਅੱਜ ਤੁਹਾਡਾ ਨਾਮ ਜਿਹੜਾ ਰੋਸ਼ਨ ਕਰ ਰਹੀ ਹੈ ਗਾਇਕੀ ਦੇ ਵਿੱਚ?
ਖੁਸ਼ੀ ਤਾਂ ਬਹੁਤ ਹੁੰਦੀ ਹੈ ਜੀ। ਚਲੋ ਮਤਲਬ ਵੀ ਜਿਵੇਂ ਜਿਵੇਂ ਇਹਨਾਂ ਨੂੰ ਅਗਾੜੀ ਮੌਕਾ ਮਿਲ ਰਿਹਾ, ਗਾਇਕੀ ਲੋਕਾਂ ਨੇ ਇਹਨਾਂ ਦੀ ਪਸੰਦ ਕੀਤੀ ਆ, ਅਤੇ ਜਦੋਂ ਕੋਈ ਵੀ ਕਿਸੇ ਦਾ ਵੀ ਮਤਲਬ ਵੀ ਬੇਟਾ ਵਾ ਜਾਂ ਬੇਟੀ ਆ, ਜਦੋਂ ਤਰੱਕੀ ਕਰਦਾ ਵਾ ਤਾਂ ਮਾਂ ਬਾਪ ਨੂੰ ਖੁਸ਼ੀ ਹੁੰਦੀ ਹੈ। ਜਿੰਨੀ ਇਹਨਾਂ ਨੇ ਮਿਹਨਤ ਕੀਤੀ ਆ, ਉਹਦਾ ਮੁੱਲ ਮਿਲ ਰਿਹਾ ਜੀ।
ਜੀ, ਬਚਪਨ 'ਚ ਜਦੋਂ ਧੀ ਰਾਣੀ ਜਦੋਂ ਸਾਜ਼ ਤੁਸੀਂ ਵਜਾਉਂਦੇ ਹੋ, ਦੱਸ ਰਹੇ ਸੀ ਕਿ ਥੋੜ੍ਹੇ ਬਹੁਤ ਗਾਉਂਦੇ, ਜਦੋਂ ਤੁਸੀਂ ਰਿਆਜ਼ ਕਰਦੇ ਹੋ ਲਾਗੇ ਆ ਕੇ ਬੈਠਦੀ ਹੋਊ ਤਾਂ ਕੀ ਸੋਚ ਆਉਂਦੀ ਸੀ ਕਿ ਧੀ ਰਾਣੀ ਕਿੱਥੇ ਦੇਖਦੇ ਜਦੋਂ ਵੱਡੇ ਹੋਣ?
ਵੇਖੋ ਜੀ, ਜਦੋਂ ਸਟਾਰਟਿੰਗ ਇਹਨੇ ਕੀਤੀ ਆ, ਆਪਾਂ ਤਾਂ ਚਲੋ ਇਹਦੀ ਗਾਇਕੀ ਮੈਨੂੰ ਵਧੀਆ ਲੱਗੀ ਸੀਗੀ, ਮਿਹਨਤ ਦੀ ਲੋੜ ਸੀਗੀ, ਪਰ ਉਦੋਂ ਆਪਾਂ ਸੋਚਿਆ ਸੀ ਕਿ ਚਲੋ ਕੋਈ ਨਾ, ਅਗਾੜੀ ਜਾ ਕੇ ਕੋਈ ਚੰਗਾ ਮੁਕਾਮ ਇਹਨੂੰ ਜ਼ਰੂਰ ਮਿਲੇਗਾ, ਕਿਉਂਕਿ ਇਹਨੇ ਮਿਹਨਤ ਕਾਫੀ ਕੀਤੀ, ਇਹਨੇ ਸਿੱਖਿਆ ਵੀ ਆ, ਆਪਣੇ ਦਿਲੋਂ ਹੋ ਕੇ ਸਿੱਖਿਆ, ਇਹ ਨਹੀਂ ਕੋਈ ਜ਼ਬਰਦਸਤੀ ਨਾਲ ਨਹੀਂ, ਦਿਲੋਂ ਹੋ ਕੇ ਸਿੱਖਿਆ ਵਾ। ਇਸ ਕਰਕੇ ਚਲੋ ਮੁਕਾਮ ਤਾਂ ਚੰਗਾ ਮਿਲੇਗਾ ਹੀ। ਹਾਂਜੀ ਹਾਂਜੀ।
ਜੀ, ਰਿਆਜ਼ ਦੀ ਗੱਲ ਕਰੀਏ ਤਾਂ ਕਈ ਘੰਟੇ ਲੱਗ ਜਾਂਦੇ ਆ, ਤੁਹਾਡੇ ਵੱਲੋਂ ਕਿੰਨੇ ਦਿਨ ਦੇ ਵਿੱਚ ਕਿੰਨੀ ਟਾਈਮ ਰਿਆਜ਼ ਕੀਤਾ ਜਾਂਦਾ?
ਅਮ ਜੀ ਦਿਨ ਦੇ ਵਿੱਚ ਤਾਂ ਹੁਣ ਰਿਆਜ਼ ਜਦੋਂ ਮੌਕਾ ਮਿਲੇ ਉਦੋਂ ਹੀ ਸ਼ੁਰੂ ਹੋ ਜਾਈਦਾ ਹੈ, ਖਾਸ ਕਰ ਜਦੋਂ ਕੰਮ ਵੀ ਕਰਦੇ ਹੋਈਏ ਉਦੋਂ ਵੀ ਗੁਣਗੁਣਾਉਂਦੇ ਹੀ ਰਹੀਦਾ ਵਾ। ਜ਼ਿਆਦਾਤਰ ਅਸੀਂ ਰਿਆਜ਼ ਦਾ ਮਜ਼ਾ ਸਾਨੂੰ ਰਾਤ ਦੇ ਟਾਈਮ 'ਤੇ ਆਉਂਦਾ ਹੈ ਕਿਉਂਕਿ ਉਸ ਟਾਈਮ ਬਿਲਕੁਲ ਸ਼ੋਰ ਨਹੀਂ ਹੁੰਦਾ।
ਉਹ ਸਮ ਸਮਾਂ ਕਿਹੜਾ ਹੁੰਦਾ ਹੈ ਰਾਤ ਦਾ?
ਜੀ ਰਾਤ ਦਾ ਟਾਈਮ ਇਹੀ ਕੁਝ ਬਾਰਾਂ ਵਜੇ ਜਾਂ ਫਿਰ ਬਾਰਾਂ ਵਜੇ ਤੋਂ ਵੱਧ ਦਾ ਵੀ ਟਾਈਮ ਹੋ ਜਾਂਦਾ ਕਈ ਵਾਰੀ। ਫਿਰ ਸਾਨੂੰ ਦਿਨੇ ਉੱਠਣ ਵਿੱਚ ਵੀ ਪ੍ਰੋਬਲਮ ਹੁੰਦੀ, ਪਰ ਉੱਠ ਕੇ ਵੀ ਆਪਾਂ ਰਿਆਜ਼ ਸ਼ੁਰੂ ਕਰਦੇ
ਮਗਰ ਚੰਗੇ ਸਿੰਗਰ ਕਹਿੰਦੇ ਨੇ ਕਿ ਰਾਤ ਦੇ ਬ- ਜਿਹੜਾ ਸਮਾਂ ਹੁੰਦਾ ਉਹ ਪਹਿਰ ਦੇ ਉੱਤੇ ਹੀ ਰਿਆਜ਼ ਕਰਦੇ ਨੇ, ਤਾਂ ਹੀ ਆਵਾਜ਼ ਜਿਹੜੀ ਕੱਢ ਕੇ ਸੋਹਣੀ ਬਾਹਰ ਆਉਂਦੀ ਹੈ, ਜਿੱਦਾਂ ਕਿ ਤੁਹਾਡੀ ਆ।
ਹਾਂ। ਜੀ ਇਸ ਤਰ੍ਹਾਂ ਕਹਿ ਸਕਦੇ ਹਾਂ ਕਿਉਂਕਿ ਰਾਤ ਦੇ ਟਾਈਮ 'ਤੇ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸ਼ਾਂਤ ਮਾਹੌਲ ਹੁੰਦਾ ਵਾ, ਆਪਣੀ ਆਵਾਜ਼ ਸੁਣਦੀ ਆ ਜਾਂ ਫਿਰ ਬਿਲਕੁਲ ਉਹ ਗਾਇਕੀ ਦਾ ਮਾਹੌਲ ਬਣ ਜਾਂਦਾ, ਹਰ ਜਗ੍ਹਾ ਆਵਾਜ਼ ਗੂੰਜਦੀ ਅਤੇ ਮਜ਼ਾ ਆ ਜਾਂਦਾ।
ਮਗਰ ਆਸ-ਪਾਸ ਵਾਲੇ ਡਿਸਟਰਬ ਨਹੀਂ ਹੁੰਦੇ?
ਜੀ ਨਹੀਂ, ਉਹ ਨਹੀਂ ਡਿਸਟਰਬ ਹੁੰਦੇ, ਉਹ ਤਾਂ ਸਗੋਂ ਸਾਨੂੰ ਆ ਕੇ ਸਵੇਰ ਦੇ ਟਾਈਮ 'ਤੇ ਕਹਿੰਦੇ ਆ ਕਿ ਤੁਸੀਂ ਰਾਤ ਨੂੰ ਬਹੁਤ ਵਧੀਆ ਗਾ ਰਹੇ ਹੋ, ਆਹ ਵਾਲਾ ਗਾਣਾ ਤੁਸੀਂ ਸਾਨੂੰ ਦੁਬਾਰਾ ਸੁਣਾ ਦਿਓ, ਬੜਾ ਵਧੀਆ ਲੱਗਾ ਸੀ।
ਅੱਛਾ, ਜਿਹੜਾ ਰਾਤ ਨੂੰ ਗਾਉਂਦੇ ਫਿਰ ਸਾਨੂੰ ਵੀ ਸੁਣਾ ਦਿਓ, ਕਿਉਂਕਿ ਇਸ ਇੰਟਰਵਿਊ ਦੀ ਸਮਾਪਤੀ ਜਿਹੜੀ ਹੈ ਤੁਹਾਡੇ ਗਾਣੇ ਨਾਲ ਕਰਦੇ ਹਾਂ।
ਜੀ ਹਾਂਜੀ ਬਿਲਕੁਲ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ ਨੇ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ ਨੇ। ਗਿਣਵੇ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਹੋਏ ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ, ਹੋ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਉਹ ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਹੋ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਬਹੁਤ ਖੂਬ ਜੀ, ਬਹੁਤ। ਜੇ ਗੱਲ ਕਰੀਏ ਤਾਂ ਤੁਹਾਡੇ ਫਾਦਰ ਸਾਹਿਬ ਤੁਹਾਡੇ ਉਸਤਾਦ ਨੇ ਜਾਂ ਹੋਰ ਵੀ ਕੋਈ ਸਿੱਖਿਆ ਦਿੰਦਾ ਤੁਹਾਨੂੰ?
ਅਮ ਜੀ ਅ, ਮੇਰੇ ਉਸਤਾਦ ਜੀ ਆਤਮਾ ਸਿੰਘ ਬੁੱਢੇਵਾਲ ਜੀ ਨੇ, ਬਹੁਤ ਹੀ ਮਸ਼ਹੂਰ ਸਿੰਗਰ ਨੇ ਉਹ, ਅਤੇ ਅਸੀਂ ਉਹਨਾਂ ਦੇ ਕੋਲ ਕਾਫੀ ਟਾਈਮ ਇਸ ਤਰ੍ਹਾਂ ਸਿੱਖਿਆ ਵਾ। ਮੇਰਾ ਨਾਮ ਜੋ ਹੈ ਸ਼ਰਤ ਕੌਰ, ਉਹਨਾਂ ਨੇ ਰੱਖਿਆ ਵਾ। ਇੱਕ ਲਾਈਵ ਸਟੇਜ ਦੇ ਵਿੱਚ ਲਾਈਵ ਗਾਉਂਦੇ ਹੋਏ ਦੌਰਾਨ ਉਹਨਾਂ ਨੇ ਇਸ ਤਰ੍ਹਾਂ ਜਦੋਂ ਮੈਨੂੰ ਇੰਟਰੋਡਿਊਸ ਕੀਤਾ ਸੀ ਲੋਕਾਂ ਦੇ ਸਾਹਮਣੇ, ਅਤੇ ਉਦੋਂ ਉਹਨਾਂ ਨੇ ਮੇਰਾ ਨਾਮਕਰਨ ਇਸ ਤਰ੍ਹਾਂ ਕੀਤਾ ਸੀ ਕਿ ਸ਼ਰਤ ਕੌਰ, ਅਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਸੀਗਾ ਕਿ ਇਹ ਨਾਮ ਦੇ ਨਾਲ ਬਹੁਤ ਤੁਹਾਨੂੰ ਫਾਇਦਾ ਹੋਏਗਾ ਗਾਇਕੀ।
ਕਿੰਨਾ ਕੁ ਸਾਥ ਮੰਨਦੇ ਹੋ ਉਸਤਾਦ ਜੀ ਦਾ?
ਜੀ, ਉਹਨਾਂ ਦਾ ਸਾਥ ਤਾਂ ਬਹੁਤ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜਦੋਂ ਬੁਲਾਇਆ ਸੀਗਾ ਆਪਣੇ ਕੋਲ, ਆਪਣੇ ਕੋਲ ਹੀ ਉਹਨਾਂ ਨੇ ਰੱਖਿਆ, ਸਿਖਾਇਆ, ਅਤੇ ਫਿਰ ਉਹਨਾਂ ਨੇ ਸਾਨੂੰ ਲਾਈਵ ਸਟੇਜ ਦੇ ਉੱਪਰ ਵੀ ਗਵਾਇਆ। ਅਤੇ ਹੁਣ ਤਾਂ ਇਸ ਟਾਈਮ ਤਾਂ ਬਾਈ ਜੀ ਕੈਨੇਡਾ ਨੇ, ਪਰ ਉਹ ਸਾਡੇ ਨਾਲ ਫੋਨ 'ਤੇ ਗੱਲ ਕਰਦੇ ਰਹਿੰਦੇ ਨੇ, ਜਾਂ ਫਿਰ ਉਹਨਾਂ ਨੇ ਕੋਈ ਨਵਾਂ Song ਲਿਖਿਆ ਹੋਵੇ ਉਹ ਵੀ ਸਾਨੂੰ ਦੱਸਦੇ ਨੇ, ਅਤੇ ਉਹਨਾਂ ਨੇ ਮੈਨੂੰ ਵੀ ਇੱਕ ਦੋ Song ਦਿੱਤੇ ਹੋਏ ਨੇ ਆਪਣੇ ਲਿਖੇ ਹੋਏ।
ਹੂੰ। ਸੋ ਇਹ ਜਿਹੜੀ ਆਵਾਜ਼ ਤੁਹਾਨੂੰ ਸੁਣਾਈ ਹੈ, ਇਸ ਆਵਾਜ਼ ਦੇ ਵਿੱਚ ਜ਼ਰੂਰ ਜਿਹੜੇ ਪੁਰਾਣੇ ਗਾਇਕ ਸੀ, ਜਿਸ ਤਰ੍ਹਾਂ ਲਾਸਟ ਤੇ ਕੁਲਦੀਪ ਮਾਣਕ ਸਾਹਿਬ ਦੀ ਜਿਹੜੀ ਉਹਨਾਂ ਨੇ ਅ, ਸੁਣਾਇਆ, ਉਹ ਪੁਰਾਣੀ ਝਲਕ ਹੈ ਜਿਹੜੇ ਪੁਰਾਣੇ ਗਾਇਕ ਗਾਉਂਦੇ ਸੀ। ਤੇ ਅੱਜ ਕੱਲ੍ਹ ਦੀ ਜਿਹੜੀ ਗਾਇਕੀ ਹੈ ਉਸ ਨੂੰ ਘੱਟ ਪ੍ਰਮੋਟ ਕਰਕੇ ਇਸ ਤਰ੍ਹਾਂ ਦੀ ਗਾਇਕੀ ਨੂੰ ਵੱਧ ਪ੍ਰਮੋਟ ਕੀਤਾ ਜਾਵੇ ਤਾਂ ਜੋ ਸਾਡੀ ਪੰਜਾਬ ਪੰਜਾਬੀਅਤ ਜਿਹੜੀ ਵਾਪਸ ਆ ਸਕੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.